ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਤੁਹਾਡੇ? ਤੇ welcome ਹੈ ਜੀ ਤੁਹਾਡਾ ਕਿਰਨਾਂ ਦੇ ਬਲੌਗ 'ਚ। ਤੇ ਆਓ ਹੁਣ ਮੈਂ ਤੁਹਾਨੂੰ ਕੋਈ ਚੀਜ਼ ਦਿਖਾਉਣ ਲੱਗੀ ਹਾਂ, ਠੀਕ ਹੈ ਜੀ। ਤੇ ਤੁਸੀਂ ਦੇਖੋ, ਪਹਿਲਾਂ ਤਾਂ ਐਂ ਦੱਸੋ ਵੀ ਸਾਡੇ ਪਰਦੇ ਸੋਹਣੇ ਆ? ਪਰਦੇ ਲਾਏ ਆ, ਬਰਾਂਡਾ ਇਹ ਆਪਣਾ ਜੀ। ਬਰਾਂਡੇ ਦੇ ਵਿੱਚ ਧੁੱਪ ਪੈਂਦੀ ਆ ਸਿੱਧੀ, ਇਸੇ ਕਾਰਨ ਆਪਾਂ ਪਰਦੇ ਲਾਏ ਹੋਏ ਆ, ਠੀਕ ਹੈ ਜੀ। ਤੇ ਤੁਸੀਂ ਦੱਸਿਓ ਵੀ ਸਾਡੇ ਪਰਦੇ ਘੈਂਟ ਆ, ਠੀਕ ਹੈ। ਇਹ ਭਾਈ ਆਪਾਂ ਨੂੰ ਕਿਸੇ ਨੇ ਥੋੜ੍ਹੀ ਜਿਹੀ ਮਣੀ ਭੇਜੀ ਸੀਗੀ, ਆਪਾਂ ਉਹਦੇ ਪਰਦੇ ਲਿਆਂਦੇ ਜੀ। ਤੇ ਮੈਂ ਕਿਹਾ ਧੁੱਪ ਜਾਂਦੀ ਆ ਸਿੱਧੀ। ਤੇ ਇੱਧਰ ਦੇਖੋ ਜੀ, ਆਪਾਂ ਨੂੰ ਮੇਰੇ ਕੱਪੜੇ ਧੋਈ ਜਾਂਦੇ ਆ, ਮਸ਼ੀਨ ਧੋਈ ਜਾਂਦੀ ਮੇਰੇ ਕੱਪੜੇ। ਤੇ ਇੱਧਰ ਆਪਾਂ ਨੂੰ ਇੱਕ ਚੀਜ਼ ਦਿਖਾਉਂਦੇ ਆ, ਸਰਪ੍ਰਾਈਜ਼ ਆ। ਮੇਰੀ ਕੁੜੀ ਨੂੰ ਕੱਲ੍ਹ ਕਿਸੇ ਨੇ ਗਿਫਟ ਕੀਤਾ, ਸਾਈਕਲ ਗਿਫਟ ਕੀਤਾ ਫਰੈਂਡ ਹੈ ਕਿਸੇ ਨੇ, ਤੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਗਿਫਟ ਕੀਤਾ ਜੀ ਆਪਾਂ ਨੂੰ। ਇਹ ਸਾਡਾ ਮਨੀ ਪਲਾਂਟ ਆ ਜੀ ਵਿਚਾਰਾ, ਪਾਣੀ ਪਾਉਂਦੀ ਆ ਮੈਂ ਹੁਣ ਇਹਨਾਂ ਨੂੰ। ਤੇ ਹੋਰ ਸੁਣਾਓ ਫਰੈਂਡ, ਤੁਹਾਡਾ ਕੀ ਹਾਲ ਚਾਲ ਹੈ? ਤੇ ਆਹ ਪੱਖਾ, ਠੰਡੀ ਹਵਾ, ਗਰਮੀ ਬਹੁਤ ਆ ਫਰੈਂਡ, ਬਚ ਕੇ ਰਹੋ ਗਰਮੀ ਤੋਂ ਭਾਈ, ਠੀਕ ਹੈ ਜੀ। ਤੇ ਗਰਮੀ ਤੋਂ ਬਚੋ ਜਿੰਨਾ ਬਚਿਆ ਜਾਂਦਾ, ਬਹੁਤ ਗਰਮੀ ਆ। ਗਰਮੀ ਕਾਰਨ ਸਕੈਸ ਸਕੂਚ ਪੀਆ ਕਰੋ। ਓਕੇ ਜੀ। ਉਹ ਸਾਡਾ ਕੈਮਰਾ ਫਰੈਂਡ, ਤੁਹਾਨੂੰ ਮੈਂ ਕੈਮਰਾ ਦਿਖਾਉਣ ਲੱਗੀ ਹਾਂ, ਜੇ ਤੁਹਾਨੂੰ ਦੱਸੂਗਾ ਇਹ ਕਿਹੜੇ ਪਾਸੇ ਆ। ਉਹ ਦਿਸ ਗਿਆ ਨਾ ਕੈਮਰਾ ਫਰੈਂਡ ਤੁਹਾਨੂੰ? ਦਿਸ ਗਿਆ? ਉਹ ਰਿਹਾ, ਉਹ ਵੇ, ਇਹ ਇਹ ਆ ਰਿਹਾ, ਆ ਰਿਹਾ। ਇਹ ਫਰੈਂਡ ਆਪਣਾ ਕੈਮਰਾ। ਤੇ ਇਹ ਆਪਣੇ ਕੱਪੜੇ ਧੋਣ ਵਾਲੀ ਮਸ਼ੀਨ। ਇਹ ਇੱਥੇ ਮੈਂ ਬੈਠੀ ਸੀ ਮੰਜਾ ਡਾਹ ਕੇ, ਰੋਟੀ ਖਾਧੀ ਆ ਘਰਦਿਆਂ ਨੇ, ਘਰਦੇ ਗਏ ਗੱਡੀ ਲੈ ਕੇ। ਉਹ ਗਾਣੇ ਵਾਂਗੂ, ਹੋ ਮੈਂ ਨਿਕਲਾ ਹੋ ਗੱਡੀ ਲੈ ਕੇ, ਰਸਤੇ ਪਰ ਉਹ ਸੜਕ ਪੇ ਇੱਕ ਮੋੜ ਆਇਆ, ਮੈਂ ਉੱਥੇ ਦਿਲ ਛੋੜ ਆਇਆ। ਫਰੈਂਡ ਦੇਖੋ, ਕੰਮ ਕਰ ਲਿਆ ਅੱਜ ਆਪਾਂ, ਵਿਹਲੇ ਆ ਜੀ, ਵਿਹਲੇ ਵਿਹਲੇ ਵਿਹਲੇ, ਜਮਾਂ ਵਿਹਲੇ। ਕੰਮ ਧੰਦੇ ਨਿਬੇੜ ਲਏ ਆਪਾਂ ਸਾਰੇ, ਹੁਣ ਆਪਾਂ ਵਿਹਲੇ ਆ। ਇੱਕ ਮੋੜ ਆਇਆ। ਆ ਦੇਖੋ ਫਰੈਂਡ, ਰੋਟੀ ਵੀ ਬਣਾ ਲਈ, ਰਸੋਈ 'ਚ ਸਫਾਈ ਵੀ ਕਰਤੀ ਸਾਰੀ। ਇੱਕ ਇੱਕ ਚੀਜ਼ ਆਪਦੇ ਆਪਦੇ ਉਹਦੇ ਤੇ ਆ, ਇੱਕ ਇੱਕ ਚੀਜ਼, ਠੀਕ ਹੈ ਜੀ। ਬਲੌਗ ਦੇਖਿਆ ਕਰੋ ਫਰੈਂਡ, ਸ਼ੇਅਰ ਵੀ ਕਰ ਦਿਆ ਕਰੋ ਯਾਰ।
ਆ ਸਾਡਾ ਬਾਈ ਸਿੱਧੂ ਆ ਫਰੈਂਡ, ਬਹੁਤ ਪਿਆਰ ਕਰਦੇ ਅਸੀਂ ਇਹਨੂੰ ਬਹੁਤ ਜ਼ਿਆਦਾ, ਸਾਡੇ ਬਾਈ ਸਿੱਧੂ ਨੂੰ। ਇੱਥੇ ਹੀ ਦਿਸੂਗਾ ਬਾਈ ਸਾਡਾ ਝੋਟਾ, ਸਾਡਾ ਝੋਟਾ। ਬੜਾ ਪਿਆਰ ਕਰਦੇ ਆ ਬਾਈ ਨੂੰ ਅਸੀਂ। ਪਰਮਾਤਮਾ ਲੰਬੀਆਂ ਉਮਰਾਂ ਕਰੇ ਇਹਨਾਂ ਦੀਆਂ, ਸਾਡੇ ਛੋਟੇ ਸਿੱਧੂ ਦੀਆਂ। ਤੇ ਬਾਈ ਦੇ ਮਨ 'ਚ ਪਾਪ ਨਹੀਂ ਸੀ ਕੋਈ, ਵਿਚਾਰੇ ਦੇ ਪਾਲਾ ਨਹੀਂ ਸੀਗਾ, ਵਧੀਆ ਸੀ। ਰਿਸਪੈਕਟ ਕਰਦੇ ਆ ਆਪਾਂ ਇਹਨਾਂ ਦੀ। ਬਾਈ ਆ ਸਾਡਾ ਸਿੱਧੂ ਮੂਸੇ ਵਾਲਾ ਜੱਟ ਝੋਟਾ। तो ठीक है फ्रेंड, फिर ठीक है, मिलते हैं अगले ब्लॉग में। हमारो कपड़ों सूख गयो ਤੇ ਹੁਣ ਮੈਂ ਸੁਕਾਉਣੀ ਆ ਕੱਪੜੇ।